ਨਾਲ ਤੇ ਬੈਕਵਰਡ ਕਲਾਸਿਸ ਨਾਲ ਸੰਬੰਧਿਤ ਤੇ ਇਕਨੋਮਿਕਲੀ ਵੀਕਰ ਸੈਕਸ਼ਨ ਨਾਲ ਸੰਬੰਧਿਤ ਬੱਚੀਆਂ ਨੂੰ ਸੱਤ ਕਰੋੜ ਅਠਾਈ ਲੱਖ ਦੀ ਜਿਹੜੀ ਰਾਸ਼ੀ ਆ ਉਹ
ਚਲੋ ਉਹ ਇੱਕ ਦੱਸਤਾ ਕੋਈ ਨਾ। ਨਾ ਉਹਨਾਂ ਨੂੰ ਕਹਿ ਤਾ ਮੈਂ ਕਰ ਦੂੰਗਾ।
L R
sanction ਕੀਤੀ ਗਈ ਹੈ, ਜਿਹੜੀ ਕਿ ਇੱਕ ਦੋ ਦਿਨਾਂ ਦੇ ਵਿੱਚ ਉਹਨਾਂ ਦੇ ਖਾਤਿਆਂ ਵਿੱਚ ਚਲੀ ਜਾਵੇਗੀ। ਅਸੀਂ ਸੱਤ ਜ਼ਿਲ੍ਹਿਆਂ ਨੂੰ ਆਸ਼ੀਰਵਾਦ ਸਕੀਮ ਦੇ ਤਹਿਤ ਐਸਸੀ ਬੱਚੀਆਂ ਨੂੰ ਸਤਾਈ ਕਰੋੜ ਬੱਤੀ ਲੱਖ ਸੱਤ ਹਜ਼ਾਰ ਤੇ ਇਕਨੋਮਿਕਲੀ ਵੀਕਰ ਸੈਕਸ਼ਨ ਤੇ ਬੈਕਵਰਡ ਕਲਾਸ ਦੀਆਂ ਬੱਚੀਆਂ ਨੂੰ ਸੱਤ ਕਰੋੜ ਅਠਾਈ ਲੱਖ ਦੀ ਸੈਂਕਸ਼ਨ ਜਾਰੀ ਕੀਤੀ ਹੈ।
चौबीस। ये Punjab Tak में लाइव जा रहा है ना?
ਤਕਰੀਬਨ ਚੌਂਤੀ ਕਰੋੜ ਦੀ ਇਹ ਰਾਸ਼ੀ ਬਣਦੀ ਹੈ, ਜੋ ਕਿ ਇੱਕ ਦੋ ਦਿਨਾਂ ਦੇ ਵਿੱਚ ਇਹਨਾਂ ਬੱਚੀਆਂ ਦੇ ਖਾਤਿਆਂ ਵਿੱਚ ਚਲੀ ਜਾਏਗੀ।
और रिकॉर्डिंग जा रहा हूँ।
ਔਰ ਇਹਦੇ ਵਿੱਚ ਸੱਤ ਜ਼ਿਲ੍ਹੇ ਅਸੀਂ ਕਵਰ ਕੀਤੇ ਆ, ਜਿਹਦੇ ਵਿੱਚ ਬਰਨਾਲਾ, ਬਠਿੰਡਾ, ਫਰੀਦਕੋਟ, ਫਿਰੋਜ਼ਪੁਰ, ਸੰਗਰੂਰ, ਐਸਏਐਸ ਨਗਰ ਤੇ ਜਲੰਧਰ ਵੈਸਟ ਨੂੰ ਛੱਡ ਕੇ ਬਾਕੀ ਜਲੰਧਰ ਦਾ ਭਾਗ,
डबल जीरो
लो भाई, किसका ये?
ਉਹਦੇ ਜਿਹੜੇ ਜ਼ਿਲ੍ਹਿਆਂ ਨੂੰ ਅਸੀਂ ਕਵਰ ਕੀਤਾ ਹੈ।
लाइव लाइव है, लाइव है, कोई नहीं, अभी तो रिकॉर्डिंग जा रही है,
ਔਰ ਇਸ ਦੇ ਵਿੱਚ ਮੈਂ ਦੱਸ ਦਵਾਂ ਕਿ ਜਿਹੜੀ ਬਾਕੀ ਰਹਿੰਦੀ ਰਕਮ ਹੈ, ਉਹ ਵੀ ਵਿਭਾਗ ਨੂੰ ਇਹ ਹਦਾਇਤਾਂ ਜਾਰੀ ਕਰ ਦਿੱਤੀਆਂ ਗਈਆਂ ਨੇ ਕਿ ਤੀਹ ਤਰੀਕ ਤੱਕ ਇਹ ਸਾਰੀ ਰਾਸ਼ੀ ਸਾਰੇ ਜ਼ਿਲ੍ਹਿਆਂ ਦੀਆਂ ਬੱਚੀਆਂ ਦੇ ਖਾਤਿਆਂ ਦੇ ਵਿੱਚ ਚਲੀ ਜਾਵੇ।
रिकॉर्ड है ना, स्टार्टिंग हो गई जस्ट जस्ट ten ten second पहले स्टार्ट। अमन बाबा लाइव में चौबीस लोग हैं chandigarh.
ਮੈਂ ਇੱਥੇ ਗੱਲ ਥੋੜ੍ਹੀ ਜਿਹੀ ਕਲੀਅਰ ਕਰਨਾ ਚਾਹਾਂਗੀ ਕਿ ਅਸੀਂ ਪਿਛਲੇ ਸਾਲ ਇੱਕ ਆਨਲਾਈਨ ਪੋਰਟਲ ਲਾਂਚ ਕੀਤਾ ਸੀ ਤਾਂ ਕਿ ਬੱਚੀਆਂ ਆਨਲਾਈਨ ਅਪਲਾਈ ਕਰਕੇ ਉਹਨਾਂ ਨੂੰ ਇੱਧਰ ਉੱਧਰ ਦਫ਼ਤਰਾਂ ਦੇ ਧੱਕੇ ਨਾ ਖਾਣੇ ਪੈਣ, ਘਰ ਬੈਠ ਕੇ ਬੱਚੀਆਂ ਅਪਲਾਈ ਕਰਨ ਤੇ ਇਹ ਰਾਸ਼ੀ ਉਹਨਾਂ ਦੇ ਖਾਤਿਆਂ ਦੇ ਵਿੱਚ ਜਾਵੇ। ਪਰ ਜਦੋਂ ਕੋਈ ਨਵੀਂ ਸਕੀਮ ਸ਼ੁਰੂ ਕੀਤੀ ਜਾਂਦੀ ਹੈ, ਉਹਦੇ ਵਿੱਚ ਦਿੱਕਤਾਂ ਵੀ ਆਉਂਦੀਆਂ ਨੇ ਔਰ ਉਸ ਨੂੰ ਟਰਾਂਸਪੇਰੈਂਸੀ ਦੇ ਨਾਲ ਚਲਾਉਣ ਦੇ ਲਈ ਜਦੋਂ ਸਰਕਾਰ ਦਾ ਮੰਤਵ ਹੋਵੇ ਤਾਂ ਉਹ ਦਿੱਕਤਾਂ ਥੋੜ੍ਹੀਆਂ ਹੋਰ ਵੱਧ ਜਾਂਦੀਆਂ ਨੇ। ਉਸ ਦੇ ਦੌਰਾਨ ਸਾਨੂੰ ਬਹੁਤ ਸਾਰੀਆਂ ਮੁਸ਼ਕਲਾਂ ਦਾ ਵੀ ਸਾਹਮਣਾ ਕਰਨਾ ਪਿਆ, ਕਿਉਂਕਿ ਬਹੁਤ ਸਾਰੇ ਬੱਚੇ ਜਿਹੜੇ ਘਰ ਬੈਠੇ ਅਪਲਾਈ ਨਹੀਂ ਕਰ ਸਕਦੇ ਸੀ, ਜਿਹੜੇ ਕਹਿ ਲਓ ਕਿ ਪੜ੍ਹੇ ਲਿਖੇ ਨਹੀਂ ਸੀ, ਉਹ ਕੁਛ ਪ੍ਰਾਈਵੇਟ ਕੈਫੇ ਵਗੈਰਾ ਕੋਲ ਜਾ ਕੇ ਉੱਥੇ ਅਪਲਾਈ ਕਰਦੇ ਸੀ ਤੇ ਉਹਦੇ ਵਿੱਚ ਜਦੋਂ ਫਿਜ਼ੀਕਲ ਵੈਰੀਫਿਕੇਸ਼ਨ ਕੀਤੀ ਗਈ ਤਾਂ ਬਹੁਤ ਸਾਰੇ ਕੇਸ ਇਸ ਤਰ੍ਹਾਂ ਦੇ ਮਿਲੇ ਜਿਹੜੇ ਕਿ ਐਕਚੁਅਲੀ ਐਗਜ਼ਿਸਟ ਨਹੀਂ ਕਰਦੇ ਸੀ। ਸੋ ਵਿਭਾਗ ਵੱਲੋਂ ਇਸ ਸਕੀਮ ਨੂੰ ਟਰਾਂਸਪੇਰੈਂਸੀ ਦੇ ਨਾਲ ਔਰ ਜਿਹੜੇ ਬੱਚੇ ਵਾਕਈ ਡਿਜ਼ਰਵ ਕਰਦੇ ਨੇ ਉਹਨਾਂ ਤੱਕ ਇਹ ਸਕੀਮ ਪਹੁੰਚਾਉਣ ਦੇ ਲਈ ਉਹਨੂੰ ਸਾਨੂੰ ਬਹੁਤ ਥੱਲੜੇ ਲੈਵਲ ਤੱਕ ਜਾ ਕੇ ਇਸ ਦੀ ਵੈਰੀਫਿਕੇਸ਼ਨ ਕਰਨੀ ਪਈ। ਔਰ ਇਹ ਸਕੀਮ ਜਿਸਨੇ ਥੋੜ੍ਹਾ ਜਿਹਾ ਜਲਦੀ ਬੱਚਿਆਂ ਨੂੰ ਲਾਭ ਦੇਣਾ ਸੀ, ਇਹਦੇ ਵਿੱਚ ਡਿਲੇ ਹੋਇਆ, ਪਰ ਇਸ ਤੋਂ ਬਾਅਦ ਅਸੀਂ ਸਕੀਮ ਦੇ ਵਿੱਚ ਮੋਡੀਫਿਕੇਸ਼ਨਸ ਵੀ ਕੀਤੀਆਂ ਨੇ ਔਰ ਇਸ ਸਕੀਮ ਨੂੰ ਅਸੀਂ ਹੁਣ ਸੇਵਾ ਕੇਂਦਰ ਨਾਲ ਜੋੜ ਰਹੇ ਹਾਂ ਤਾਂ ਕਿ ਸੇਵਾ ਕੇਂਦਰ 'ਚ ਜਾ ਕੇ ਬੱਚੇ ਅਪਲਾਈ ਕਰਨ। ਔਰ ਬਿਲਕੁਲ ਵਾਜਬ ਔਰ ਜ਼ਰੂਰਤਮੰਦ ਬੱਚੀਆਂ ਦੇ ਤੱਕ ਇਹ ਸਕੀਮ ਪਹੁੰਚੇ। ਬਹੁਤ ਜਲਦ ਅਸੀਂ ਇਹ ਸੇਵਾਵਾਂ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੀਆਂ ਬੱਚੀਆਂ ਨੂੰ ਮੁਹੱਈਆ ਕਰਾਉਣ ਜਾ ਰਹੇ
ਨਹੀਂ, ਇਹ ਜੋ ਪਹਿਲਾਂ ਵੀ ਜੁੜੇ ਸੀ ਸੇਵਾ ਕੇਂਦਰ ਨਾਲ ਜਦੋਂ ਦਾ
ਹਾਂ। ਅਸੀਂ ਪਿਛਲੇ ਸਾਲ ਪੋਰਟਲ ਲਾਂਚ ਕੀਤਾ ਸੀ। ਪਹਿਲਾਂ ਹੁੰਦਾ ਸੀ ਕਿ ਆ ਕੇ ਦਫ਼ਤਰਾਂ ਦੇ ਵਿੱਚ ਬੱਚੇ ਅਪਲਾਈ ਕਰਦੇ ਸੀ ਔਰ ਅਸੀਂ ਪੋਰਟਲ ਲਾਂਚ ਕੀਤਾ ਸੀ ਕਿ ਇਸ ਪੋਰਟਲ ਤੇ ਤੁਸੀਂ ਘਰੇ ਬੈਠੇ ਆਨਲਾਈਨ ਅਪਲਾਈ ਕਰੋ। ਜਿਵੇਂ ਕਿ ਡਿਜੀਟਲਾਈਜੇਸ਼ਨ ਦਾ ਯੁੱਗ ਹੈ, ਤਾਂ ਅਸੀਂ ਉਸ ਤਰੀਕੇ ਦੇ ਨਾਲ ਸਹੂਲਤ ਦੇਣ ਦੇ ਲਈ ਇਹ ਪੋਰਟਲ ਲਾਂਚ ਕੀਤਾ ਸੀ। ਪਰ ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਇਸ ਤਰ੍ਹਾਂ ਦੀਆਂ ਸ਼ਿਕਾਇਤਾਂ ਦੇਖਣ ਨੂੰ ਮਿਲੀਆਂ ਕਿ ਚੜ੍ਹਾਏ ਗਏ ਪੋਰਟਲ ਤੇ ਪ੍ਰਾਈਵੇਟ ਕੈਫੇਜ਼ ਵੱਲੋਂ, ਪਰ ਜਦੋਂ ਸਾਡੇ ਅਫਸਰਾਂ ਨੇ ਉਹਨਾਂ ਦੀ ਫਿਜ਼ੀਕਲ ਵੈਰੀਫਿਕੇਸ਼ਨ ਕੀਤੀ ਤਾਂ ਉਹ ਜਿਹੜੇ ਲਾਭਪਾਤਰੀ ਐਕਚੁਅਲੀ ਐਗਜ਼ਿਸਟ ਨਹੀਂ ਕਰਦੇ ਸੀ। ਸੋ ਇਸ ਚੀਜ਼ ਨੂੰ ਅਸੀਂ ਡਿਲੇ ਇਸ ਕਰਕੇ ਕੀਤਾ ਤਾਂ ਕਿ ਇਹ ਸਕੀਮ ਕਿਤੇ ਟਰਾਂਸਪੇਰੈਂਸੀ ਨਾਲ ਚਲਾਉਂਦੇ ਚਲਾਉਂਦੇ ਕੋਈ ਸਕੈਮ ਦਾ ਰੂਪ ਧਾਰਨ ਨਾ ਕਰ ਜਾਵੇ। ਸੋ ਬਿਲਕੁਲ ਮਾਨ ਸਾਹਿਬ ਦੇ ਹੁਕਮਾਂ ਦੇ ਮੁਤਾਬਕ, ਮਾਨ ਸਾਹਿਬ ਦੇ ਨਿਰਦੇਸ਼ਾਂ ਦੇ ਮੁਤਾਬਕ ਅਸੀਂ ਇਸ ਸਕੀਮ ਨੂੰ ਬਿਲਕੁਲ ਟਰਾਂਸਪੇਰੈਂਸੀ ਦੇ ਨਾਲ ਲੋਕਾਂ ਤੱਕ।
Ma'am, overall
ਇਹ ਕਦੋਂ ਕੁ ਦਾ pending ਸੀ? ਕਦੋਂ ਦਾ ਪੈਂਡਿੰਗ ਸੀ?
ਇਹ ਸਾਡੇ ਕੋਲੇ ਹੁਣ ਫਰਵਰੀ ਤੇਈ ਤੋਂ ਮਾਰਚ ਚੌਵੀ ਤੱਕ ਅਸੀਂ ਸਾਰਾ ਬੈਕਲੌਗ ਕਲੀਅਰ।
ਓਵਰਆਲ ਮੈਮ, ਕਿੰਨੀਆਂ ਐਪਲੀਕੇਸ਼ਨ ਆਈਆਂ ਸੀ ਔਰ ਕਿੰਨੀਆਂ ਇਸ ਦੇ ਵਿੱਚ ਰਿਜੈਕਟ ਹੋਈਆਂ ਨੇ?
ਦੇਖੋ ਜੀ, ਸਾਡੇ ਕੋਲ ਜਿਹੜੀਆਂ ਹੁਣ ਤੱਕ ਅਸੀਂ ਅੱਜ ਤੁਹਾਨੂੰ ਮੈਂ ਦੱਸਦੀ ਕਿ ਸੱਤ ਜ਼ਿਲ੍ਹਿਆਂ ਦੇ ਵਿੱਚ ਤਰਵੰਜਾ ਸੌ ਸਤਵੰਜਾ ਜਿਹੜੀ ਐਸਸੀ ਬੱਚੇ ਔਰ ਚੌਦਾਂ ਸੌ ਉਨੱਤੀ ਬੱਚੇ ਬੈਕਵਰਡ ਕਲਾਸਿਸ ਔਰ ਇਕਨੋਮਿਕਲੀ ਵੀਕਰ ਸੈਕਸ਼ਨ ਦੇ ਆ, ਇਹ ਸੱਤ ਜ਼ਿਲ੍ਹਿਆਂ ਦੇ ਬੱਚੇ ਆ। ਉਹ ਚੌਦਾਂ ਸੌ ਉਨੱਤੀ। ਔਰ ਇਸ ਤੋਂ ਪਹਿਲਾਂ ਜਿਹੜਾ ਸ਼ੁਰੂਆਤੀ ਸਾਲ ਸਰਕਾਰ ਨੇ ਦੇਖਿਆ ਸੀ, ਉਹਦੇ ਵਿੱਚ ਸਾਡੇ ਕੋਲ ਪੰਤਾਲੀ ਹਜ਼ਾਰ ਬੈਨੀਫੀਸ਼ੀਅਰੀ ਆਏ ਸੀ ਜਿਨ੍ਹਾਂ ਨੂੰ ਅਸੀਂ ਲਾਭ ਦਿੱਤਾ ਸੀ। ਦੋ ਸੌ ਉਨੱਤੀ ਕਰੋੜ ਦੀ ਰਾਸ਼ੀ ਇਹ ਬੱਚੀਆਂ ਤੱਕ ਪਹੁੰਚਾਈ ਸੀ। ਔਰ ਜਿਹੜੇ ਰਿਜੈਕਟ ਹੋਏ ਆ ਕੇਸ, ਮੈਨੂੰ ਜਿਵੇਂ ਦੱਸਿਆ ਗਿਆ ਕਿ ਸਾਡੇ ਉੱਧਰ ਫਾਜ਼ਿਲਕਾ ਜ਼ਿਲ੍ਹੇ ਦੇ ਵੱਲ ਤਕਰੀਬਨ ਤੇਤੀ ਚੌਂਤੀ ਕੇਸ ਜਿਹੜੇ ਆ ਇੱਕੋ ਹੀ ਹਲਕੇ ਦੇ ਉਹ ਦੇਖਣ ਨੂੰ ਮਿਲੇ ਔਰ ਉਹਦੇ ਕਰਕੇ ਸਾਨੂੰ ਹਰ ਜ਼ਿਲ੍ਹੇ ਦੇ ਵਿੱਚ ਸਖਤੀ ਦਾ ਕਾਰਵਾਈ ਕਰਨੀ ਪਈ।
ਮੈਡਮ, ਸੱਤ ਜ਼ਿਲ੍ਹੇ ਤੁਸੀਂ ਕਿਹਾ, ਚਲੋ ਜਲੰਧਰ ਛੱਡ ਦਿਓ, ਤੇ ਬਾਕੀ ਜ਼ਿਲ੍ਹਿਆਂ ਦੇ ਵਿੱਚ ਕਦੋਂ?
ਵਿਭਾਗ ਨੂੰ ਇਹ ਨਿਰਦੇਸ਼ ਦਿੱਤੇ ਗਏ ਆ ਕਿ ਤੀਹ ਤਰੀਕ ਤੱਕ ਸਾਰੀ ਬੱਚੀਆਂ ਦੇ ਪੈਸੇ ਉਹਨਾਂ ਦੇ ਖਾਤਿਆਂ 'ਚ ਜਾਣੇ ਚਾਹੀਦੇ ਆ ਔਰ ਵਿਭਾਗ ਪੂਰੀ ਤਰ੍ਹਾਂ ਇਸ ਤੇ ਅਮਲ ਕਰਕੇ ਇਸ ਨੂੰ ਅਮਲੀ ਜਾਮਾ ਪਹਿਨਾਏ।
ਟੋਟਲ ਪੂਰੇ ਪੰਜਾਬ ਦੇ ਕਿੰਨੇ ਬੱਚੇ ਨੇ ਜੀ?
ਇਹ ਇਹ ਹੁੰਦਾ ਇਸ ਤਰ੍ਹਾਂ ਜੀ ਕਿ ਹਰ ਸਾਲ ਵੇਰੀਏਸ਼ਨ ਹੁੰਦੀ ਰਹਿੰਦੀ ਹੈ। ਜੇ ਮੈਂ ਤੁਹਾਨੂੰ ਦੱਸਿਆ ਕਿ ਅਪਰੋਕਸੀਮੇਟ ਅਸੀਂ ਪੰਤਾਲੀ ਹਜ਼ਾਰ ਲੈ ਕੇ ਚੱਲਦੇ ਹਾਂ ਸਾਲ ਦੇ ਲਾਭਪਾਤਰੀ, ਸੋ ਇਸੇ ਤਰ੍ਹਾਂ ਹੀ ਜਿਵੇਂ ਹੁਣ ਅਸੀਂ ਪੰਜ ਹਜ਼ਾਰ ਜਾਂ ਛੇ ਹਜ਼ਾਰ ਬੱਚਿਆਂ ਨੂੰ ਦੇ ਰਹੇ ਹਾਂ ਤੇ ਇਸ ਤੋਂ ਵੱਧ ਜਿਹੜੇ ਵੀਹ ਪੱਚੀ ਹਜ਼ਾਰ ਹੋਰ ਵੀ ਆ ਸਕਦੇ।
ਇਹ ਜਿਹੜੇ ਮੈਮ ਤੁਸੀਂ ਅਨ- ਕਿਹਾ ਵੀ ਵੈਰੀਫਿਕੇਸ਼ਨ ਦੇ ਵਿੱਚ ਆਏ ਵੀ ਜਿਹੜੇ ਅਨਫਿਟ ਸੀ ਬੱਚੇ ਇੱਕ ਤਰ੍ਹਾਂ ਦੇ ਨਾਲ ਜਿਹੜੇ ਅਹ, ਨਹੀਂ ਸਕੀਮ ਚ ਆਉਂਦੇ ਸੀਗੇ, ਉਹਨਾਂ ਦੇ ਵੈਸੇ ਕੋਜ਼ ਕੀ ਸੀਗੇ? ਵੀ ਉਹਨਾਂ ਨੇ ਗਲਤ ਅਪਲਾਈ ਕਰ ਰੱਖਿਆ ਸੀ ਜਾਂ ਉਹਨਾਂ ਨੂੰ ਮਿਲਦੀ ਨਹੀਂ ਸੀ ਇਹ ਸਕੀਮ?
ਨਹੀਂ, ਮੈਂ ਇਹ ਬੱਚੇ ਜਿਹੜੇ ਆਨਲਾਈਨ ਅਪਲਾਈ ਕਰਦੇ, ਮੈਂ ਫਿਰ ਮੈਂ ਤੁਹਾਡੇ ਜ਼ਰੀਏ ਲੋਕਾਂ ਤੱਕ ਵੀ ਇਹ ਆਪਣੀ ਗੱਲ ਪਹੁੰਚਾਉਣੀ ਚਾਹਾਂਗੀ ਕਿ ਜਿਹੜੇ ਲੋਕ, ਕਿਉਂਕਿ ਅਸੀਂ ਕਹਿੰਦੇ ਕਿ ਸਾਡੇ ਦਫ਼ਤਰ ਜਾ ਕੇ ਅਪਲਾਈ ਕਰੋ, ਜ਼ਿਲ੍ਹਾ ਭਲਾਈ ਅਫਸਰ ਦੇ ਕੋਲ ਆ ਕੇ ਅਪਲਾਈ ਕਰੋ, ਪਰ ਲੋਕ ਜਾ ਕੇ ਪ੍ਰਾਈਵੇਟ ਕੈਫੇਜ਼ ਦੇ ਉੱਪਰ ਅਪਲਾਈ ਕਰਦੇ ਸੀ ਔਰ ਉਹਨਾਂ ਕੋਲ ਕੋਈ ਡੁਪਲੀਕੇਸੀ ਹੁੰਦੀ ਹੈ ਕਿ ਪਹਿਲਾਂ ਦੇ ਆਧਾਰ ਕਾਰਡ ਪਏ ਆ ਜਾਂ ਕਿਸੇ ਨਾਲ ਕਿਸੇ ਨਾਲ ਜੋੜ ਦਿੰਦੇ ਆ। ਸੋ ਇਸ ਤਰ੍ਹਾਂ ਦੇ ਕੇਸ ਸਾਹਮਣੇ ਆਏ ਕਿ ਐਕਚੁਅਲੀ ਕੋਈ ਇਹ ਕੇਸ ਐਗਜ਼ਿਸਟ ਨਹੀਂ ਕਰਦਾ, ਪਰ ਸਾਡੇ ਕੋਲ ਕੇਸ ਆ ਗਿਆ।
ਤਾਂ ਸਿੱਧੇ ਤੌਰ ਤੇ ਉਸ ਨੂੰ ਮੈਮ ਕਿ ਫਰਜ਼ੀ ਰਜਿਸਟ੍ਰੇਸ਼ਨ ਕਹਿ ਲਈਏ?
ਫਰਜ਼ੀ ਰਜਿਸਟ੍ਰੇਸ਼ਨ ਕਹਿ ਸਕਦੇ।
कुल कितनी फर्जी रजिस्ट्रेशन हुई हैं अब तक, जैसे आपके डिपार्टमेंट ने ट्रेस आउट किया?
ਇਹ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਹੀ ਦੇ ਰਹੀ ਹਾਂ ਕਿ ਫਾਜ਼ਿਲਕਾ ਦੇ ਵਿੱਚ ਸਾਨੂੰ ਚੌਂਤੀ ਪੈਂਤੀ ਕੇਸ ਇਸ ਤਰ੍ਹਾਂ ਦੇਖਣ ਨੂੰ ਮਿਲੇ ਔਰ ਉਹਦੇ ਅੰਡਰ ਜਿਹੜੀ ਕਾਰਵਾਈ ਹੈ, ਇਨ ਪ੍ਰੋਸੈਸ ਹੈ। ਅਸੀਂ ਜਿਹੜੇ ਵੀ ਬੰਦਿਆਂ ਨੇ ਇਸ ਤਰ੍ਹਾਂ ਦਾ ਕੋਈ ਘਪਲਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਨੂੰ ਸਜ਼ਾ ਦੇਵਾਂਗੇ।
ਨਹੀਂ ਮੈਡਮ, ਇੱਕ ਤਾਂ ਹੋ ਗਈ ਅਚਾਨਕ ਹੋ ਗਈ, ਚਲੋ ਠੀਕ ਹੈ, ਕੈਫੇ ਚਲੇ ਗਏ ਤਾਂ ਕਰ ਦਿੱਤੀ, ਉਹਨਾਂ ਕੋਲ ਕੋਈ ਜਾਣਬੁੱਝ ਕੇ ਨਹੀਂ ਕਰਦਾ। ਹੁਣ ਜਿਹੜਿਆਂ ਨੂੰ ਪਤਾ ਹੀ ਨਹੀਂ ਕੁਝ ਹੁੰਦਾ ਕਿ ਹੁਣ ਕੈਫੇ ਚਲੇ ਗਏ, ਆ ਕੇ ਅਵੇਅਰਨੈਸ ਨਹੀਂ ਹੁੰਦੀ ਹੈਗੀ ਹੈ, ਘਰ 'ਚ ਕੰਪਿਊਟਰ ਨਹੀਂ ਜਾਂ ਕਿਸੇ ਨੂੰ ਜਾਣਕਾਰੀ ਹੁੰਦੀ ਹੈ, ਉੱਦਾਂ ਦੇ ਤਾਂ ਕਈ ਕੇਸਿਸ ਹੁੰਦੇ ਨੇ, ਕਿਉਂਕਿ ਆਪ ਅਕਸਰ ਦੇਖਦੇ ਹੈਗੇ ਆ ਮਾਨਸਾ, ਬਠਿੰਡਾ, ਇੱਧਰਲੇ ਪਾਸੇ।
ਦੇਖੋ ਦੇਖੋ ਮੈਂ ਉਹੀ ਗੱਲ, ਅਸੀਂ ਜਦੋਂ ਇਹ ਪੋਰਟਲ ਲਾਂਚ ਵੀ ਕੀਤਾ ਸੀ ਉਦੋਂ ਵੀ ਬਾਰ-ਬਾਰ ਅਸੀਂ ਸੋਸ਼ਲ ਮੀਡੀਆ ਦੇ ਜ਼ਰੀਏ ਕਿ ਤੁਸੀਂ ਪਹਿਲਾਂ ਸਾਡੇ ਦਫ਼ਤਰਾਂ 'ਚ ਆਓ, ਉੱਥੇ ਤੁਹਾਨੂੰ ਸਹੀ ਜਾਣਕਾਰੀ ਮਿਲੇਗੀ, ਉੱਥੇ ਆ ਕੇ ਅਪਲਾਈ ਕਰੋ। ਪਰ ਕਿਉਂਕਿ ਸਾਡੇ ਲੋਕ ਵੀ ਕਈ ਵਾਰੀ ਭੋਲੇ ਭਾਲੇ ਹੁੰਦੇ ਆ, ਉਹ ਈਜ਼ੀ ਫੈਸਿਲਿਟੀ ਲੈਣ ਦੇ ਲਈ ਪ੍ਰਾਈਵੇਟ ਵਾਲਿਆਂ ਦੇ ਵੀ ਝਾਂਸੇ 'ਚ ਫਸ ਜਾਂਦੇ ਆ। ਪਰ ਮੈਂ ਉਹੀ ਗੱਲ ਦੁਹਰਾਉਣਾ ਚਾਹਾਂਗੀ ਕਿ ਇਹ ਸਾਰਾ ਕੁਝ ਜਿਹੜੀਆਂ ਸ਼ਾਰਟਕਮਿੰਗਸ ਸਾਨੂੰ ਫੇਸ ਕਰਨ ਨੂੰ ਮਿਲੀਆਂ, ਉਹਨੂੰ ਖਤਮ ਕਰਨ ਲਈ ਅਸੀਂ ਇਹਨੂੰ ਸੇਵਾ ਕੇਂਦਰਾਂ ਨਾਲ ਜੋੜਾਂਗੇ।
ਨਹੀਂ ਤੁਹਾਨੂੰ ਲੱਗਦਾ ਨਹੀਂ ਮੈਡਮ ਕਿ ਜਿਹੜੀਆਂ ਕਈ ਪਿੰਡ ਹੈ, ਬਾਰਾਂ ਜਾਂ ਸੱਤ ਸੌ ਪਿੰਡ ਹੈ, ਤੇ ਇਹਨਾਂ ਤੁਹਾਨੂੰ ਜਿਹੜੀ ਰੂਰਲ ਡਿਵੈਲਪਮੈਂਟ ਪੰਚਾਇਤ ਵੱਲ ਜਾਂ ਪੰਚਾਇਤਾਂ ਦੀ, ਕਿਉਂਕਿ ਪਿੰਡ 'ਚ ਅਵੇਅਰਨੈਸ ਹੋਏਗੀ, ਸਰਪੰਚ ਕੁਝ ਕੁਝ ਕਹਿਣਗੇ, ਦੱਸਣਗੇ, ਅਗਰ ਆ ਕੇ ਕੋਈ ਪਾਰਟੀ ਨਾਲ ਨਾ ਜੁੜਿਆ ਹੋਵੇ ਆ ਕੇ, ਉਹ ਵੀ ਡਿਪਾਰਟਮੈਂਟ ਲੈਵਲ ਤੇ ਤੁਸੀਂ ਹੁੰਦੀ ਹੈ।
ਬਿਲਕੁਲ ਜੀ, ਮੈਂ ਇਹ ਕਹਿਣਾ ਚਾਹਾਂਗੀ ਕਿ ਜਿਸ ਤਰ੍ਹਾਂ ਕਰਪਸ਼ਨ ਹਰ ਲੈਵਲ ਤੇ ਇਸ ਤਰ੍ਹਾਂ ਫੈਲੀ ਹੋਈ ਹੈ ਕਿ ਜੇ ਅਸੀਂ ਕਹੀਏ ਕਿ ਆਸ਼ੀਰਵਾਦ ਸਕੀਮ ਲਈ ਕਿਵੇਂ ਅਪਲਾਈ ਕਰਦੇ ਆ, ਉਹਦੇ ਵਿੱਚ ਸਰਪੰਚ ਦੀ ਮੋਹਰ ਲੱਗਦੀ ਹੈ ਜਾਂ ਪੰਚ ਦੀ ਮੋਹਰ ਲੱਗਦੀ ਹੈ, ਪਰ ਜੇ ਕਿਤੇ ਉਸ ਬੇਸਿਕ ਲੈਵਲ ਤੇ ਕਰਪਸ਼ਨ ਸ਼ੁਰੂ ਹੋ ਜਾਂਦੀ ਹੈ ਤਾਂ ਫਿਰ ਉਹਨੂੰ ਵੀ ਰੋਕਣਾ ਔਖਾ ਹੋ ਜਾਂਦਾ ਹੈ। ਸੋ ਹਰ ਇੱਕ ਚੀਜ਼ ਤੇ, ਹਰ ਇੱਕ ਸਟੈਪ ਤੇ ਕਰਪਸ਼ਨ ਨੂੰ ਰੋਕਣ ਦੇ ਲਈ ਸਾਨੂੰ ਬਹੁਤ ਸਖਤ ਮਿਹਨਤ ਕਰਨੀ ਪੈਣੀ ਹੈ। ਔਰ ਅਸੀਂ ਜੋ ਦੇਖਿਆ, ਆਸ਼ੀਰਵਾਦ ਸਕੀਮ ਦੇ ਪੈਸੇ ਵੀ ਅਸੀਂ
ਸੀ ਸੈਂਟਰ ਸਕੀਮ ਦੀ, ਕਿਉਂਕਿ ਉਹ ਵੰਡਣਾ ਸ਼ਾਇਦ ਭੁੱਲ ਗਏ ਸੀਗੇ ਲਾਸਟ ਦੇ ਵਿੱਚ ਇੱਕ ਦੋ ਦੇ ਵਿੱਚ। ਉਹ ਕੀ ਹੁਣ ਉਹ ਜਿਹੜੇ ਰਹਿ ਗਏ ਨੇ ਬੈਨੀਫੀਸ਼ੀਅਰੀ, ਤੇ ਉਹਨਾਂ ਨੂੰ ਤੁਸੀਂ, ਕਿਉਂਕਿ ਉਸ ਸਮੇਂ ਡੈਥ ਹੋ ਗਈ ਗ੍ਰਾਂਟ ਤਾਂ ਇਹ ਵੀ ਤੁਹਾਡੀ ਸਰਕਾਰ ਬਾਅਦ ਚ।
ਨਹੀਂ, ਮੈਂ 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 ਤੁਹਾਨੂੰ ਇਹ ਵੀ ਗੱਲ ਕਲੀਅਰ ਕਰਦਾ ਕਿ ਅਸੀਂ ਜਦੋਂ ਸਰਕਾਰ ਬਣੀ ਸੀ ਦੋ ਹਜ਼ਾਰ ਬਾਈ ਦੇ ਵਿੱਚ, ਉਦੋਂ ਅਸੀਂ ਪੁਰਾਣੇ ਪੈਂਡਿੰਗ ਪਏ ਕੇਸ ਪਿਛਲੇ ਦਸ ਸਾਲਾਂ ਦੇ ਵੀ ਕੱਢੇ ਸੀ ਜਿਹੜੇ ਪੈਂਡਿੰਗ ਪਏ ਆ, ਔਰ ਉਹਨਾਂ ਨੂੰ ਵੀ ਅਸੀਂ ਇਹ ਬੈਨੀਫਿਟ ਦਿੱਤਾ ਸੀਗਾ। ਉਹਦੀ ਐਕਚੁਅਲ ਫਿਗਰ ਮੈਂ ਤੁਹਾਨੂੰ ਦੱਸ ਦੇਵਾਂਗੀ, ਪਰ ਮੈਨੂੰ ਇੰਨਾ ਪਤਾ ਕਿ ਅਸੀਂ ਪਿਛਲੇ ਦਸ ਸਾਲਾਂ ਦੇ ਪੈਂਡਿੰਗ ਪਏ ਕੇਸ ਜਾਂ ਜਿਹੜੇ ਕਹਿ ਲਓ ਕਿ ਨਕਾਰੇ ਗਏ ਕੇਸ ਸੀ, ਉਹਨਾਂ ਨੂੰ ਲਿਆ ਕੇ ਵੀ ਉਹਨਾਂ ਨੂੰ ਬੈਨੀਫਿਟ ਦਿੱਤਾ ਸੀ। ਔਰ ਜਦੋਂ ਸਰਕਾਰ ਨਵੀਂ ਬਣੀ ਹੈ, ਸਾਡੇ ਕੋਲ ਪਿਛਲੇ ਕਈ ਮਹੀਨਿਆਂ ਦਾ ਜਿਹੜਾ ਲੈਪਸ ਜਾਂ ਕਹਿ ਲਓ ਜਾਂ ਬੋਝ ਕਹਿ ਲਓ, ਉਹ ਛੱਡ ਕੇ ਗਈ ਸੀ। ਸਕੀਮ ਸ਼ੁਰੂ ਜ਼ਰੂਰ ਹੋ ਗਈ ਸੀ, ਪਰ ਸਕੀਮ ਨੂੰ ਪੂਰੀ ਤੌਰ ਤੇ ਨੇਪਰੇ ਚਾੜਨ ਲਈ ਅਸੀਂ ਆਉਂਦਿਆਂ ਹੀ ਆਸ਼ੀਰਵਾਦ ਸਕੀਮ ਦੇ ਪੈਸੇ ਜਿਹੜੇ ਆ ਉਹ launch
Madam, pre budget meeting ਹੋਈ ਸੀ ਹੁਣੇ ਪਿੱਛੇ, ਹਰਪਾਲ ਚੀਮਾ ਗਏ ਸੀਗੇ, ਕੱਲ੍ਹ ਪਰਸੋਂ ਮੀਟਿੰਗ ਸੀਗੀ, ਸੈਂਟਰ ਉੱਥੇ ਵੀ ਬੁਲਾਈ ਸੀਗੀ। ਜਿਹੜੀਆਂ ਸੈਂਟਰ ਸਕੀਮਾਂ ਜਿਹੜੀਆਂ ਸੀਗੀਆਂ ਉਹਨਾਂ ਬਾਰੇ ਸੀ, ਜਿਹੜੀਆਂ ਤੁਹਾਡੀ ਜਾਂ ਆਲਮੋਸਟ ਸਾਰੀਆਂ ਸਕੀਮਾਂ ਤੁਹਾਡੇ ਡਿਪਾਰਟਮੈਂਟ ਰਿਲੇਟਡ ਸੀਗੀਆਂ ਜਿਹੜੇ ਉਹਨਾਂ ਬਾਰੇ, ਉਹਨਾਂ ਦਾ ਕੀ ਸਟੇਟਸ ਹੈ? ਕਿਉਂਕਿ ਕੁਛ ਦੀ ਗ੍ਰਾਂਟਸ ਕਹਿੰਦੇ ਕਟੌਤੀ ਕੀਤੀ ਗਈ ਹੈ ਔਰ ਕੁਛ ਆਪਾਂ ਕਿੰਨੀ ਮੰਗ ਕੀਤੀ, ਕਿਉਂਕਿ ਸੈਂਟਰ ਦੀਆਂ ਸਪਾਂਸਰਡ ਸਕੀਮਸ ਨੇ, ਆਪਾਂ ਕਿੰਨਾ ਕੀ ਕਹਿਣਗੇ, ਜਿਹੜਾ ਲੇਟੈਸਟ ਜਿਹੜੇ ਅਪਡੇਟ ਜਿਹੜਾ ਪੰਜਾਬ ਵੱਲੋਂ ਕੀ ਗਿਆ ਹੈ?
ਦੇਖੋ ਜੀ, ਮੈਂ ਜੇ ਸੋਸ਼ਲ ਜਸਟਿਸ ਡਿਪਾਰਟਮੈਂਟ ਦੀ ਗੱਲ ਕਰੀਏ ਤਾਂ ਆਸ਼ੀਰਵਾਦ ਸਕੀਮ ਸਾਡੀ ਸਟੇਟ ਦੀ ਸਕੀਮ ਹੈ, ਅਸੀਂ ਸਟੇਟ ਲੈਵਲ ਤੇ ਦਿੰਦੇ ਹਾਂ। ਜੋ ਸੈਂਟਰ ਨਾਲ ਕਨੈਕਟਡ ਹੈ, ਉਹ ਸਾਡੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ ਹੈ। ਉਹ ਅਸੀਂ ਹੁਣ ਤੱਕ ਸਾਰੀ ਅਪ ਟੂ ਡੇਟ ਜਿੰਨੇ ਵੀ ਬੱਚਿਆਂ ਨੇ ਅਪਲਾਈ ਕੀਤਾ, ਉਹਨਾਂ ਤੱਕ ਉਹਦਾ ਬੈਨੀਫਿਟ ਦੇ ਚੁੱਕੇ ਹਾਂ। ਜੇ ਮੈਂ ਇੱਧਰ ਸੋਸ਼ਲ ਸਿਕਿਉਰਿਟੀ ਵੀ ਮੇਰੇ ਕੋਲ ਹੈ, ਉਹਦੀ ਗੱਲ ਕਰੀਏ ਤਾਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਨਵੀਆਂ ਸਕੀਮਾਂ ਪੰਜਾਬ ਨੂੰ ਦੇਣ ਦੀ ਕੋਸ਼ਿਸ਼ ਕਰੀਏ। ਔਰ ਇਸ ਤੋਂ ਬਾਅਦ ਜਿਹੜੀ ਨਵੀਂ ਸਕੀਮ, ਜੇ ਅਸੀਂ ਸੈਂਟਰ ਨਾਲ ਕੋਲੈਬੋਰੇਸ਼ਨ ਦੀ ਗੱਲ ਕਰਦੇ ਹਾਂ ਤਾਂ ਉਹਦੇ ਵਿੱਚ ਨਿਰਭੈ ਸਕੀਮ ਇੱਕ ਹੈ। ਉਹਦੇ ਵਿੱਚ ਅਸੀਂ ਬੱਚਿਆਂ ਲਈ ਹਰ ਜ਼ਿਲ੍ਹੇ ਦੇ ਵਿੱਚ ਦਸ ਲੱਖ ਰੁਪਇਆ ਭੇਜਾਂਗੇ ਤਾਂ ਕਿ ਕੋਈ ਵੀ ਬੱਚੀ ਜਿਹੜੀ ਆ ਕਿਸੇ ਵੀ ਤਰ੍ਹਾਂ ਦੀ ਹਰਾਸਮੈਂਟ ਦਾ ਸ਼ਿਕਾਰ ਹੋਈ ਹੈ, ਨਾਬਾਲਗ ਹੈ, ਉਹਨੂੰ ਇੱਕ ਤਾਂ ਇਮੀਡੀਏਟ ਰਿਲੀਫ ਔਰ ਉਸ ਤੋਂ ਬਾਅਦ ਚਾਰ ਹਜ਼ਾਰ ਪਰ ਮਹੀਨਾ ਉਹਦੇ ਲਈ ਇੱਕ ਸਕਾਲਰਸ਼ਿਪ ਦੇ ਤੌਰ ਤੇ ਉਹਨੂੰ ਸ਼ੁਰੂ ਕਰਾਂਗੇ ਔਰ ਬਹੁਤ ਜਲਦ ਇਹ ਸ਼ੁਰੂ ਕਰਾਂਗੇ।
ਮੈਮ, ਤੁਹਾਡੇ ਡਿਪਾਰਟਮੈਂਟ ਸੰਭਾਲਣ ਤੋਂ ਬਾਅਦ ਇਹ ਪੈਨਸ਼ਨਰਾਂ ਦਾ ਵੀ ਮਸਲਾ ਸਾਹਮਣੇ ਆਇਆ ਸੀਗਾ, ਹਾਲਾਂਕਿ ਉਹ ਕਾਫੀ ਲੱਗ ਗਿਆ।
ਜਦੋਂ ਤੱਕ ਕੋਈ ਸਕੀਮ
ਹੁਣ ਤੱਕ ਕਿੰਨੇ ਕੁ ਇਸ ਤਰ੍ਹਾਂ ਦੇ ਅਯੋਗ ਜਿਹੜੇ ਪੈਨਸ਼ਨਰ ਸੀਗੇ ਤੁਹਾਡੇ ਸਾਹਮਣੇ ਆਏ? ਕਈ ਐਲੀਜੀਬਲ ਵੀ ਨਹੀਂ ਸੀਗੇ, ਉਹ ਵਿਧਵਾਵਾਂ ਪੈਨਸ਼ਨ ਲੈ ਰਹੇ ਸੀਗੇ, ਤੇ ਕਿੰਨਾ ਕੁ ਤੁਸੀਂ ਹੁਣ ਤੱਕ ਫਾਇਦਾ ਕੀਤਾ ਡਿਪਾਰਟਮੈਂਟ?
ਐਕਚੁਅਲੀ ਜੇ ਮੇਰਾ ਡਿਪਾਰਟਮੈਂਟ ਦੇਖਿਆ ਜਾਵੇ ਤਾਂ ਮੈਨੂੰ ਲੱਗਦਾ ਮੇਰਾ ਡਿਪਾਰਟਮੈਂਟ ਦੀ ਹਰ ਇੱਕ ਸਕੀਮ ਲੋਕਾਂ ਤੱਕ ਸਿੱਧੀ ਪਹੁੰਚ ਕਰਦੀ ਹੈ। ਔਰ ਉਹਦੇ ਵਿੱਚ ਜਦੋਂ ਮੈਂ ਆਈ ਸੀ, ਅਸੀਂ ਵੈਰੀਫਾਈ ਕੀਤਾ ਸੀ ਕਿ ਜਿਹੜੇ ਪੈਨਸ਼ਨਰਸ ਨੇ, ਜੋ ਪੈਨਸ਼ਨ ਲੈ ਰਹੇ ਨੇ, ਕੀ ਵਾਕਈ ਉਹ ਸਹੀ ਪੈਨਸ਼ਨਰਸ ਨੇ। ਸੋ ਉਹਨਾਂ ਦੇ ਵਿੱਚ ਸਾਡੇ ਕੋਲ ਬਹੁਤ ਸਾਰੇ ਬੈਨੀਫੀਸ਼ਰੀ ਇਹੋ ਜਿਹੇ ਸੀ ਜਿਹੜੇ ਇਸ ਦੁਨੀਆ ਤੇ ਨਹੀਂ ਸੀ। ਸੋ ਡੈਡ ਬੈਨੀਫੀਸ਼ਰੀਜ਼ ਅਸੀਂ ਕੱਢੇ ਸੀਗੇ ਔਰ ਉਹਦੇ ਵਿੱਚ ਉਨੱਤੀ ਕਰੋੜ ਦੀ ਰਕਮ ਜਿਹੜੀ ਅਸੀਂ ਅਵੇਲ ਕੀਤੀ ਸੀ ਕਿ ਜੋ ਐਕਸਟਰਾ ਜਾ ਰਹੀ ਸੀ ਡੈਡ ਬੈਨੀਫੀਸ਼ਰੀਜ਼ ਨੂੰ। ਔਰ ਉਸ ਤੋਂ ਬਾਅਦ ਅਸੀਂ ਇਹਨੂੰ ਰੂਟੀਨ ਬਣਾਇਆ, ਹਰ ਛੇ ਮਹੀਨੇ ਬਾਅਦ ਅਸੀਂ ਉਹਦੀ ਵੈਰੀਫਿਕੇਸ਼ਨ ਕਰਦੇ ਹਾਂ ਔਰ ਹਾਲੇ ਵੀ ਸਾਡੇ ਕੋਲ ਇਸ ਤਰ੍ਹਾਂ ਦੇ ਬੈਨੀਫੀਸ਼ਰੀ ਨਿਕਲ ਆਉਂਦੇ ਆ ਕਿ ਜਿਹੜੇ ਇਸ ਦੁਨੀਆ ਤੇ ਨਹੀਂ ਆ। ਉਹਨੂੰ ਅਸੀਂ ਇਸ ਸਕੀਮ ਨੂੰ ਹੋਰ ਸੁਚਾਰੂ ਢੰਗ ਦੇ ਨਾਲ ਚਲਾਉਣ ਦੇ ਲਈ, ਅਸੀਂ ਡੈਡ ਬੈਨੀਫੀਸ਼ਰੀਜ਼ ਨੂੰ ਅਵੋਇਡ ਕਰਨ ਦੇ ਲਈ, ਤੇ ਉਸ ਤੋਂ ਬਾਅਦ ਸਾਡੇ ਕੋਲ ਇਸ ਤਰ੍ਹਾਂ ਦੇ ਵੀ ਕੇਸ ਆਏ ਜਿਹੜੇ ਗਵਰਨਮੈਂਟ ਪੈਨਸ਼ਨ ਪੈਨਸ਼ਨਰ ਸੀ, ਸਰਕਾਰ ਤੋਂ ਵੀ ਪੈਨਸ਼ਨ ਲੈ ਰਹੇ ਸੀ ਔਰ ਇੱਧਰ ਬੁਢਾਪਾ ਪੈਨਸ਼ਨ ਵੀ ਲੈ ਰਹੇ ਸੀ। ਸੋ ਉਹਨਾਂ ਕੇਸਿਸ ਦੇ ਵੀ ਅਸੀਂ ਪੈਨਸ਼ਨ 'ਚ ਕਟੌਤੀ ਕੀਤੀ ਆ। ਔਰ ਜਿਸ ਤਰ੍ਹਾਂ ਮਾਨ ਸਾਹਿਬ ਦੀ ਅਗਵਾਈ ਨਾਲ ਇਹ ਸਰਕਾਰ ਚੱਲਦੀ ਆ ਕਿ ਹਰ ਚੀਜ਼ ਅਸੀਂ ਲੋਕਾਂ ਤੱਕ ਪਹੁੰਚਦੀ ਕਰਾਂਗੇ, ਹਰ ਸਹੂਲਤ ਲੋਕਾਂ ਤੱਕ ਪਹੁੰਚਦੀ ਕਰਾਂਗੇ, ਪਰ ਜੋ ਸਹੂਲਤ ਡਿਜ਼ਰਵ ਕਰਦੇ ਨੇ, ਬਹੁਤ ਹੀ ਟਰਾਂਸਪੇਰੈਂਸੀ ਦੇ ਨਾਲ ਹਰ ਇੱਕ ਸਕੀਮ ਨੂੰ ਲੋਕਾਂ ਤੱਕ ਪਹੁੰਚਾਵਾਂਗੇ।
ਇੱਕ ਹਜ਼ਾਰ ਰੁਪਏ ਜਿਹੜੀ ਸਕੀਮ ਦਾ ਐਲਾਨ ਕੀਤਾ ਸੀ ਭੈਣੇ, ਇੱਕ ਹਜ਼ਾਰ ਰੁਪਏ ਮੈਡਮ ਦਾ, ਉਹ ਕਦੋਂ ਦੇ ਰਹੇ ਆ?
ਮੈਮ, ਜਿੱਦਾਂ ਤੁਸੀਂ ਕਿਹਾ ਕਿ ਡੈਥ ਹੋਣ ਤੋਂ ਬਾਅਦ।
ਦੇਖੋ ਜੀ, ਮੈਂ ਜੇ ਕਹਾਂ ਕਿ ਕੋਈ ਵੀ ਸਰਕਾਰ ਸਾਰੀਆਂ ਸਕੀਮਾਂ ਇੱਕੋ ਵਾਰੀ ਲਾਂਚ ਕਰਦੀ ਆ ਤਾਂ ਕਦੇ ਵੀ ਨਹੀਂ ਹੋਇਆ। ਤੁਸੀਂ ਵੀ ਇੰਨੀਆਂ ਸਰਕਾਰਾਂ ਦੇਖੀਆਂ ਨੇ ਔਰ ਸ਼ੁਰੂ ਹੁੰਦੇ ਹੀ ਸਰਕਾਰ ਦਾ ਕੰਮ, ਸਰਕਾਰ ਨੇ ਆਪਣੀ ਜੋ ਵੀ ਵਾਅਦੇ ਕੀਤੇ ਆ, ਚਾਹੇ ਉਹ ਬਿਜਲੀ ਪ੍ਰਤੀ ਵਾਅਦਾ, ਚਾਹੇ ਉਹ ਨੌਕਰੀਆਂ ਪ੍ਰਤੀ ਵਾਅਦਾ, ਅਸੀਂ ਕਦੇ ਵੀ ਮੁਨਕਰ ਨਹੀਂ ਹੋਏ। ਔਰ ਸਿਰਫ ਇੱਕ ਹਜ਼ਾਰ ਨਹੀਂ, ਅਸੀਂ ਇਸ ਤੋਂ ਬਾਅਦ ਵੀ ਜਿਹੜੇ ਬੱਚੀਆਂ, ਅਸੀਂ ਕਹਿੰਦੇ ਹਾਂ ਕਿ ਅਸੀਂ ਫੀਮੇਲ ਫੀਟੀਸਾਈਡ ਨੂੰ ਰੋਕਣਾ ਹੈ, ਅਸੀਂ ਬੱਚਿਆਂ ਦੀ ਸੈਕਸ ਰੇਸ਼ੋ ਵਧਾਉਣੀ ਹੈ ਤਾਂ ਕਿ ਬੱਚਿਆਂ ਨੂੰ ਗਰਭ 'ਚ ਕਤਲ ਨਾ ਕੀਤਾ ਜਾਵੇ, ਉਹਦੇ ਲਈ ਵੀ ਜਿਹੜਾ ਕਪਲ ਦੂਜੀ ਬੱਚੀ ਜਿਹੜੀ ਉਹਨਾਂ ਦੇ ਬੇਟੀ ਪੈਦਾ ਹੁੰਦੀ ਹੈ, ਦੂਜਾ ਚਾਈਲਡ, ਉਹਨੂੰ ਵੀ ਅਸੀਂ ਛੇ ਹਜ਼ਾਰ ਜਿਹੜਾ ਇਮੀਡੀਏਟਲੀ ਦਿੰਦੇ ਹਾਂ। ਸੋ ਸਕੀਮਾਂ ਅਸੀਂ ਕਰੀ ਜਾ ਰਹੇ ਹਾਂ ਔਰ ਹਜ਼ਾਰ ਰੁਪਈਆ ਵੀ ਕੋਈ ਵੱਡੀ ਗੱਲ ਨਹੀਂ, ਉਹ ਵੀ ਜਲਦ ਸ਼ੁਰੂ
ਮੈਡਮ,
ਨਹੀਂ ਮੈਡਮ, ਜਿਹੜਾ
ਹੋਵੇਗਾ।
ਐਸਸੀ ਫੇਕ ਸਰਟੀਫਿਕੇਟ ਜਿਹੜੇ ਹੈਗੇ ਆ, ਉਹ ਮਾਮਲਾ ਉੱਠਿਆ ਸੀ, ਬਹੁਤ ਸਾਰੇ ਪ੍ਰਭਾਵਸ਼ਾਲੀ ਲੋਕ ਜੌਬ, ਸਰਕਾਰੀ ਨੌਕਰੀਆਂ ਵੱਡੇ ਵੱਡੇ ਅਹੁਦਿਆਂ ਦੇ ਉੱਪਰ ਸੀ, ਪਰ ਉਹ ਤੁਸੀਂ ਨੋਟਿਸ ਵੀ ਲਏ ਨੇ ਤੇ ਰੱਦ ਵੀ ਕੀਤੇ ਨੇ, ਤੇ ਪਰ ਐਫ ਆਈ ਆਰ ਜਿਹੜੀਆਂ ਹੈਗੀਆਂ ਉਹ ਕਿਉਂ ਨਹੀਂ ਹੋਈਆਂ ਰਿਕਵਰੀਆਂ?
ਅਕਸਰ
ਐਫ ਆਈ ਆਰਸ ਹੋਈਆਂ, ਐਫ ਆਈ ਆਰਸ ਇਹ ਨਹੀਂ ਕਿ ਨਹੀਂ ਹੋਈਆਂ, ਕਿਉਂਕਿ ਮੈਨੂੰ ਨਹੀਂ ਲੱਗਦਾ ਕਿ ਜਿੰਨੇ ਐਕਸ਼ਨ ਮਾਨ ਸਰਕਾਰ ਨੇ ਇਹੋ ਜਿਹੇ ਫੇਕ ਸਰਟੀਫਿਕੇਟਸ ਵਾਲਿਆਂ ਤੇ ਲਏ, ਕਿਸੇ ਦੇ ਲਏ ਹੋਣ। ਐਫ ਆਈ ਆਰਸ ਹੋਈਆਂ, ਪਰ ਇਹ ਪ੍ਰੋਬਲਮ ਆਈ ਕਿ ਉਹ ਕੋਰਟ 'ਚ ਸਟੇ ਲੈ ਜਾਂਦੇ ਆ।
ਔਰ ਜਿੱਥੇ ਕੋਰਟ ਦਾ ਕੰਮ ਆ ਜਾਂਦਾ, ਉੱਥੇ ਡਿਪਾਰਟਮੈਂਟ ਨੂੰ ਫਿਰ ਆਪਣੀ ਕਾਰਵਾਈ ਸਥਗਿਤ ਵੀ ਕਰਨੀ ਪੈਂਦੀ ਹੈ। ਸੋ ਇਸ ਤਰ੍ਹਾਂ ਦੀਆਂ ਕਿ ਸਾਡੇ ਵੱਲੋਂ ਕਿਸੇ ਤਰ੍ਹਾਂ ਵੀ ਰੋਕ ਨਹੀਂ ਹੈ ਕਾਰਵਾਈ ਦੇ ਉੱਪਰ, ਪਰ ਜਿੱਥੇ ਕੋਰਟ ਦੀ ਇੰਟਰਫੇਰੈਂਸ ਹੁੰਦੀ ਹੈ, ਜਿੱਥੇ ਕੋਈ ਡਿਪਾਰਟਮੈਂਟ ਦੀ ਇੰਟਰਫੇਰੈਂਸ ਹੁੰਦੀ ਹੈ, ਉੱਥੇ ਕੰਮ ਰੁਕ ਜਾਂਦਾ ਹੈ। ਪਰ ਇਹ ਨਹੀਂ ਕਿ ਸਾਡੀਆਂ ਐਫਰਟਸ ਘੱਟ ਜਾਣਗੀਆਂ। ਅਸੀਂ ਜਿਨ੍ਹਾਂ ਨੇ ਵੀ ਕੋਈ ਇਸ ਤਰ੍ਹਾਂ ਦਾ ਲਾਭ ਲਿਆ, ਉਹਨਾਂ ਨੂੰ ਪੂਰੀ ਤਰ੍ਹਾਂ ਨਾਲ ਉਹਨਾਂ ਤੇ ਕਾਰਵਾਈ ਕਰਾਵਾਂਗੇ।
ਮੈਮ, ਇਹ ਤਾਂ ਪੈਂਡਿੰਗ ਮਾਮਲੇ ਸੀਗੇ ਜਿਹੜੇ ਤੁਸੀਂ ਹੁਣ ਸੋਲਵ ਕੀਤੇ ਨੇ। ਜਿਹੜੇ ਨਵੇਂ ਹੁਣ ਅਪਲਾਈ ਕਰਨਗੇ, ਉਹਨਾਂ ਦਾ ਕਿੰਨਾ ਕੁ ਟਾਈਮ ਉਹਨਾਂ ਨੂੰ ਪੈਂਡਿੰਗ 'ਚ ਰਹਿਣਾ ਪਏਗਾ?
ਆਸ਼ੀਰਵਾਦ ਸਕੀਮ ਲਈ ਮੈਂ ਆਪਣੇ ਵੱਲੋਂ ਵੀ ਇਹ ਕਹਿਣਾ ਚਾਹਾਂਗੀ ਕਿ ਪੈਂਡਿੰਗ ਵਾਲਾ ਜਿਹੜਾ ਪ੍ਰੋਸੈਸ ਸੀਗਾ, ਉਹ ਅਸੀਂ ਨਿਪਟ ਲਿਆ ਹੁਣ, ਕਿਉਂਕਿ ਪਹਿਲਾਂ ਆਡੀਸ਼ਨਸ ਪ੍ਰੋਬਲਮ ਆ ਰਹੀ ਸੀ, ਕੁਝ ਪੋਰਟਲ ਦੇ ਨਾਲ ਟੈਕਨੀਕਲ ਪ੍ਰੋਬਲਮ ਸਾਨੂੰ ਬਹੁਤ ਆਈਆਂ। ਉਹ ਸਾਰਾ ਹੁਣ ਅਸੀਂ ਦੁਬਾਰਾ ਜਿਹੜੀ ਰੈਪੀਟੇਸ਼ਨਸ ਨਹੀਂ ਆਊਗਾ। ਸਾਡੀ ਪੂਰੀ ਕੋਸ਼ਿਸ਼ ਰਹੂਗੀ, ਜਿਹੜਾ ਵੀ ਬੱਚਾ ਅਪਲਾਈ ਕਰੂਗਾ, ਉਹਨੂੰ ਜਲਦ ਤੋਂ ਜਲਦ ਇਹ ਰਾਸ਼ੀ ਉਹਦੇ ਤੱਕ ਪਹੁੰਚਦੀ ਕਰਾਂਗੇ।
ਹੁਣ ਕਿੱਥੇ ਜਾ ਕੇ ਅਪਲਾਈ ਕਰਨਗੇ?
ਬਿਲਕੁਲ ਜੀ, ਪੋਰਟਲ ਤੇ ਹੀ ਚੱਲੇਗਾ ਸਾਰਾ ਕੁਝ, ਪਰ ਅਸੀਂ ਸੇਵਾ ਕੇਂਦਰਾਂ ਨੂੰ ਜੋੜਾਂਗੇ, ਸੇਵਾ ਕੇਂਦਰ ਜਾਂ ਸਾਡੇ ਜ਼ਿਲ੍ਹਾ ਭਲਾਈ ਦਫ਼ਤਰਾਂ।
ਹੁਣ ਪ੍ਰਾਈਵੇਟ ਨਹੀਂ ਕਰ ਸਕਦੇ?
ਪ੍ਰਾਈਵੇਟ, ਮੇਰੀ ਬੇਨਤੀ ਇਹੀ ਹੈ ਕਿ ਜੇ ਤੁਸੀਂ ਕੋਈ ਸਹੀ ਲਾਭ ਲੈਣਾ ਜਾਂ ਆਪਣੇ ਆਪ ਦੀ ਐਕਸਪਲੋਇਟੇਸ਼ਨ ਨੂੰ ਬਚਾਉਣਾ ਹੈ, ਤਾਂ ਪ੍ਰਾਈਵੇਟ ਵਾਲਿਆਂ ਦੇ ਝਾਂਸਿਆਂ 'ਚ ਨਾ ਪਾਓ। ਸਰਕਾਰ ਤੁਹਾਡੇ ਦੁਆਰ ਹੈ, ਸਰਕਾਰ ਤੁਹਾਡੇ ਕੋਲ ਖੜੀ ਹੈ, ਜਦੋਂ ਮਰਜ਼ੀ ਆ ਕੇ ਤੁਸੀਂ ਇਸ ਦਾ ਲਾਭ।
ਮੈਡਮ, ਤੁਹਾਡੀ ਹਰੇਕ ਪਿੰਡ ਦੇ ਵਿੱਚ ਜਿਹੜੀਆਂ ਹੈਗੀਆਂ ਤੁਹਾਡੀਆਂ ਜੜ੍ਹਾਂ ਨੇ, ਆਂਗਣਵਾੜੀ ਸੈਂਟਰ ਨੇ ਤੁਹਾਡੇ ਡਿਪਾਰਟਮੈਂਟ ਦੇ, ਕੀ ਉਹਨਾਂ ਦੀ ਵੀ ਲਈ ਜਾ ਸਕਦੀ ਹੈ ਕਿ ਉਹਨਾਂ ਤੋਂ ਲੋਕ ਜਿਹੜੇ ਹੈਗੇ ਗਰੀਬ ਲੋਕ ਹੁੰਦੇ ਨੇ ਜਿਹੜੇ ਅਪਲਾਈ ਕਰਨ ਵਾਲੇ ਵੀ
ਆਂਗਣਵਾੜੀ ਵਰਕਰਸ ਗਾਈਡ ਜ਼ਰੂਰ ਕਰ ਸਕਦੀਆਂ, ਪਰ ਡਿਪਾਰਟਮੈਂਟ ਅਲੱਗ ਆ ਜਾਂਦਾ, ਕਈ ਵਾਰ ਉਹਦੇ 'ਚ ਪ੍ਰੋਬਲਮ ਆਉਂਦੀ ਹੈ। ਆਂਗਣਵਾੜੀ ਵਰਕਰ ਕੋਲ ਕੰਮ ਆਲਰੇਡੀ ਬਹੁਤ ਨੇ, ਸੋ ਉਸ ਕਰਕੇ ਕਈ ਵਾਰੀ ਅਸੀਂ ਉਹ ਫੈਸਿਲਿਟੀ ਨੂੰ ਧਿਆਨ ਵਿੱਚ ਰੱਖਦੇ ਹੋਏ ਕਿ ਵਾਕਈ ਉਹਨਾਂ ਕੋਲ ਕੰਪਿਊਟਰਸ ਜਾਂ ਆਨਲਾਈਨ ਅਪਲਾਈ ਕਰਨ ਲਈ ਉਹ ਸਾਰਾ ਕੁਝ ਹੈ, ਤਾਂ ਫੇਰ ਹੀ ਅਸੀਂ ਉਹਨਾਂ ਤੇ ਬੋਝ ਪਾ ਸਕਦੇ।
ਗਾਈਡ।
ਇੱਕ ਵਾਰ ਇੱਕ ਵਾਰ ਹਿੰਦੀ में।
ਹਜ਼ਾਰ ਰੁਪਏ ਤਾਂ ਦੇ ਕੇ ਤਾਂ
ਕੋਈ ਚੱਲ ਤੂੰ ਆਪਣੇ ਸਾਰੇ ਚੱਲ ਰਹੀ ਆਪਣੇ।
ਮੈਡਮ ਤੁਸੀਂ ਦੇ ਦਿਓ, ਹਜ਼ਾਰ ਰੁਪਈਆ ਮੈਡਮ ਦਿੰਦੇ ਨਹੀਂ।
ਯਾਰ ਦੀ ਗੱਲ ਹੀ ਕੋਈ ਨਹੀਂ
ਮੈਂ ਬੋਲ
हमारी गरीब बच्चियों के लिए आशीर्वाद स्कीम के तहत तकरीबन चौंतीस करोड़ की राशि जो है, वो सैंक्शन की है और ये हमने सात जिलों की बच्चियों को कवर किया है, जिनमें एससी बच्चियां, बीसी कैटेगरी की बच्चियां और इकोनॉमिकली वीकर सेक्शन की बच्चियां आती हैं। और इसमें एससी बच्चियां तकरीबन पाँच हज़ार से ऊपर और चौदह सौ उनतीस जो है वो बीसी कैटेगरी और इकोनॉमिकली वीकर सेक्शन की बच्चियां हैं, जिनको ये लाभ एक दो दिन में उनके खातों में ये राशि चली जाएगी। और इनमें जो डिस्ट्रिक्ट इन्वॉल्व हुए हैं वो है बरनाला, बठिंडा, फरीदकोट, फिरोजपुर, जलंधर वेस्ट को छोड़कर जलंधर, संगरूर और एस ए एस नगर। और बाकी के ज़िले जो रह गए हैं उनको भी हम कुछ ही दिनों में, और विभाग को ये हिदायत की गई है कि तीस तारीख के अंदर अंदर के सारे पंजाब के ज़िलों में ये राशि जो है वो बच्चियों की तरफ, तरफ पहुंचती करेंगे। और मैं ये बताना चाहूँगी कि ये जो स्कीम है आशीर्वाद स्कीम, इसको हमने ट्रांसपेरेंसी से चलाने के लिए पिछले साल ऑनलाइन पोर्टल जारी किया था। इसका मकसद ये था कि बच्चियां जो अप्लाई करना चाहती हैं वो घर बैठे भी अप्लाई करें, जहां मर्जी जाकर अप्लाई करें, ताकि वो दफ्तरों के चक्कर से जो उनको छुटकारा मिल जाए। लेकिन जब भी कोई नई स्कीम या कोई नया प्रोग्राम सरकार की तरफ से, या हम कह लो कि हम घर में भी कोई नया प्रोग्राम लाते हैं, तो उसमें कोई ना कोई दिक्कत आती है। और हमने जो दिक्कत इस आशीर्वाद स्कीम में फेस की वो ये थी कि बहुत सारे लोग जो अनपढ़ होने के कारण या गरीब होने के कारण, फैसिलिटी ना होने के कारण अपने घरों में अप्लाई नहीं कर सकते थे और ना ही वो हमारे दफ्तरों में गए। जिला भलाई ऑफिस जो ज़िले में खुले होते हैं, ना ही वहाँ तक गए। वो लोग प्राइवेट कैफ़ेज़ में जाने लगे। और जब डिपार्टमेंट ने उनकी फिजिकल वेरिफिकेशन की तो वो फर्जी केस पाए गए। सो इन फर्जी केसों से निपटने के लिए, ताकि ये स्कीम जो है हमारी फ्लॉप ना हो, ये स्कीम जो है कोई स्कैम ना बन जाए, हमने इसको पूरी निचली तह तक इसका वेरिफिकेशन किया। इसकी वजह से थोड़ा टाइम भी लगा और कुछ टेक्निकल प्रॉब्लम्स की वजह से थोड़ा डिले हो गया, लेकिन आज हम फरवरी तेईस से लेकर मार्च चौबीस तक के जितने भी पेंडिंग केस थे सात जिलों के, आज हम सैंक्शन कर रहे हैं और with in some days thirtieth से पहले जो बाकी के जिले हैं वो भी हम कवर करने जा रहे हैं।
हाँ हूँ ऐसी खबर आऊंगी तो भैन।